ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਵੀ ਕੁਝ ਆਪਣੇ ਸਿੱਖਾਂ ਦੇ ਵੱਲੋਂ ਕੁਝ ਨਿਹੰਗ ਸਿੰਘਾਂ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ, ਉਹਨਾਂ ਦੇ ਕੇਸਾਂ ਦੀ, ਬਾਣੇ ਦੀ, ਸ਼ਸਤਰਾਂ ਦੀ ਬੇਅਦਬੀ ਹੋਈ। ਮੋਹਾਲੀ ਦੀ ਕੋਈ ਘਟਨਾ ਵਾ, ਮਾਜਰੀ ਕੋਈ ਪਿੰਡ ਦੱਸਿਆ ਜਾ ਰਿਹਾ ਜਾਂ ਜਿਹੜਾ ਵੀ ਨਗਰ ਆ। ਪਹਿਲੀ ਗੱਲ ਤਾਂ ਇਹ ਵੀ ਜੇਕਰ ਕੋਈ ਸਿੰਘਾਂ ਦੇ ਵੱਲੋਂ ਗਲਤੀ ਕੀਤੀ ਗਈ ਹੋਊਗੀ, ਮੰਨ ਲੈਂਦੇ ਇੱਕ ਮਿੰਟ ਵਾਸਤੇ, ਤੇ ਠੀਕ ਆ, ਉਹਦੇ ਵਾਸਤੇ ਤੁਸੀਂ ਕਾਰਵਾਈ ਕਰੋ, ਬਣਦੀ ਕਾਰਵਾਈ ਜਿਹੜੀ ਕਰੋ, ਕਾਨੂੰਨੀ ਕਾਰਵਾਈ ਕਰ ਦਿਓ ਜਾਂ ਕੋਈ ਚਾਰ ਬੰਦੇ ਬਿਠਾਓ ਸਿਆਣੇ, ਜੇ ਉਹਨਾਂ ਦੀ ਗਲਤੀ ਹੈ ਕੱਢੋ। ਹੁਣ ਜੇ ਇਹੋ ਹੀ ਕਿਤੇ ਕਿਸੇ ਸਿੰਘ ਨੇ ਸ਼ਸਤਰ ਕੱਢ ਕੇ ਗਾਟਾ ਲਾਇਆ ਹੁੰਦਾ ਨਾ ਕਿਸੇ ਦਾ, ਤੇ ਹੁਣ ਤੱਕ ਜਿੰਨੇ ਬੁੱਧੀਜੀਵੀ ਆ ਸਾਰਿਆਂ ਨੇ ਚੀਕ ਚਿਹਾੜਾ ਮਚਾ ਦੇਣਾ ਸੀ, ਇਸ ਸਮੇਤ ਢੱਡਰੀਆਂ ਵਾਲਾ, ਨੇਕੀ ਦੇ ਦੂਜੇ ਤੀਜੇ ਜਿੰਨੇ ਵੀ ਹੈਗੇ ਚਵਲ, ਵੀ ਹਾਏ ਨਿਹੰਗਾਂ ਨੇ ਬੰਦਾ ਵੱਢਤਾ, ਹਾਏ ਨਿਹੰਗਾਂ ਨੇ ਬੰਦਾ ਵੱਢਤਾ। ਹੁਣ ਉਹਨਾਂ ਦੇ ਕੇਸਾਂ ਦੀ ਬੇਅਦਬੀ ਹੋਈ ਆ, ਕਕਾਰਾਂ ਦੀ ਹੋਈ, ਸ਼ਸਤਰਾਂ ਦੀ ਹੋਈ, ਬਾਣੇ ਦੀ ਹੋਈ, ਕੇਸਾਂ ਤੋਂ ਫੜ ਕੇ ਧੋਇਆ ਗਿਆ। ਹੁਣ ਕਿਸੇ ਦੀ ਜ਼ਬਾਨ ਨਹੀਂ ਜਿਹੜੀ ਚੱਲਣੀ, ਸਭ ਗੂੰਗੇ ਹੋ ਜਾਣੇ ਆ। ਕਿਉਂ? ਕਿਉਂਕਿ ਹੁਣ ਨਿਹੰਗ ਸਿੰਘਾਂ ਦੇ ਨਾਲ ਹੋਇਆ, ਬਾਣੇ ਵਾਲੇ ਸਿੰਘਾਂ ਨਾਲ ਹੋਇਆ। ਇਸ ਕਰਕੇ ਇੱਕ ਤਾਂ ਜਿਹੜੇ ਅਖੌਤੀ ਬੁੱਧੀਜੀਵੀ ਨੇ, ਇਹ ਆਪਣੀ ਮੱਤ ਦੇ ਉੱਤੋਂ ਪਰਦਾ ਚੱਕਿਆ ਕਰੋ। ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਆ ਉਦੋਂ ਘੱਟੋ ਘੱਟ ਇਹ ਵਿਚਾਰਿਆ ਕਰੋ ਵੀ ਕਾਰਨ ਕੀ ਹੋਇਆ। ਜੇਕਰ ਕੋਈ ਸਿੰਘਾਂ ਦੇ ਵੱਲੋਂ ਵਾਧਾ ਵੀ ਕੀਤਾ ਗਿਆ ਸੀਗਾ ਤੇ ਫਿਰ ਜਿਹੜੇ ਆ ਕਾਨੂੰਨੀ ਚਾਰਜੋਈ ਦਾ ਰੌਲਾ ਪਾਉਂਦੇ ਹੁੰਦੇ ਵੀ ਹਾਏ ਜੀ ਕਾਨੂੰਨੀ ਕਾਰਵਾਈ ਕਿਉਂ ਨਹੀਂ ਕਰਾਈ, ਹਾਏ ਸਿੰਘਾਂ ਨੇ ਆਪ ਕਿਉਂ ਫੈਸਲਾ ਕੀਤਾ, ਫਿਰ ਉਹਨਾਂ ਨੂੰ ਕਹੋ ਜਿਨ੍ਹਾਂ ਨੇ ਸਿੰਘਾਂ ਦੇ ਉੱਤੇ ਹਮਲਾ ਕੀਤਾ। ਇਸ ਕਰਕੇ ਇੱਕ ਤਾਂ ਇਹ, ਦੂਸਰਾ ਜਿਨ੍ਹਾਂ ਦੇ ਵੱਲੋਂ ਇਹ ਕਰਤੂਤ ਕੀਤੀ ਗਈ ਹੈ ਉਹਨਾਂ ਨੂੰ ਇਹ ਬੜੀ ਸਿੱਧੇ ਲਫ਼ਜ਼ਾਂ 'ਚ ਚੇਤਾਵਨੀ ਆ ਕਿ ਬੰਦੇ ਦੇ ਪੁੱਤਾਂ ਵਾਂਗੂ ਆਪਣੀ ਕੀਤੀ ਹੋਈ ਗਲਤੀ ਦਾ ਪਸ਼ਚਾਤਾਪ ਕਰੋ, ਪੰਥ ਕੋਲੋਂ, ਉਹਨਾਂ ਸਿੰਘਾਂ ਕੋਲੋਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਮਾਫੀ ਮੰਗੋ ਤੇ ਕੀ ਕਰਨਾ ਵਾ ਕੀ ਨਹੀਂ ਕਰਨਾ ਉਹ ਪੰਥ ਫੈਸਲਾ ਕਰੂਗਾ, ਮਾਫੀ ਦੇਣੀ ਜਾਂ ਨਹੀਂ ਦੇਣੀ। ਪਰ ਜੇਕਰ ਤੁਸੀਂ ਕਿਸੇ ਭੁਲੇਖੇ ਦੇ ਵਿੱਚ ਹੋ ਵੀ ਤੁਸੀਂ ਚੰਦ ਭੇਡਾਂ ਨੇ ਇਕੱਠੀਆਂ ਹੋ ਕੇ ਚਾਰ ਸਿੰਘਾਂ ਨੂੰ ਹੱਥ ਪਾ ਲਿਆ ਤੇ ਬਾਅਦ 'ਚ ਤੁਸੀਂ ਭੱਜੇ ਫਿਰੋਗੇ, ਬਚ ਜਾਓਗੇ, ਇਹ ਤੁਹਾਡਾ ਬਹੁਤ ਵੱਡਾ ਭੁਲੇਖਾ। ਮਹਾਰਾਜ ਦੀ ਕਿਰਪਾ ਰਵੇ, ਜਿਵੇਂ ਮਹਾਰਾਜ ਫਿਰ ਸੇਵਾ ਲੈਣਗੇ ਜ਼ਰੂਰ ਸੇਵਾ ਕਰਾਂਗੇ, ਪਰ ਤੁਹਾਨੂੰ ਇਹ ਦੱਸਾਂਗੇ ਵੀ ਬਾਣੀ ਨੂੰ ਹੱਥ ਕਿੱਦਾਂ ਪਾਈਦਾ। ਸੋ ਇਸ ਕਰਕੇ ਚੇਤਾਵਨੀ ਉਹਨਾਂ ਲੋਕਾਂ ਨੂੰ ਆ ਜਿਹੜੇ ਸਮਝਦੇ ਨੇ ਵੀ ਅਸੀਂ ਜੋ ਮਰਜ਼ੀ ਕਰਾਂਗੇ, ਜਦੋਂ ਜੀ ਕਰੂਗਾ ਕਕਾਰਾਂ ਦੀ, ਕੇਸਾਂ ਦੀ, ਦਸਤਾਰਾਂ ਦੀ ਬੇਅਦਬੀ ਕਰਾਂਗੇ ਤੇ ਸਾਨੂੰ ਕੋਈ ਹੱਥ ਨਹੀਂ ਪਾਊਗਾ, ਅਸੀਂ ਕਿਸੇ ਕਾਨੂੰਨ ਕੋਲ, ਪ੍ਰਸ਼ਾਸਨ ਕੋਲ ਨਹੀਂ ਜਾਣਾ, ਅਸੀਂ ਜੋ ਫੈਸਲਾ ਕਰਾਂਗੇ ਫਿਰ ਆਪ ਕਰਾਂਗੇ। ਅਸੀਂ ਇਹ ਚਾਹੁੰਦੇ ਨਹੀਂ, ਪਰ ਜੇ ਸਾਨੂੰ ਬਾਰ-ਬਾਰ ਮਜਬੂਰ ਕੀਤਾ ਜਾਊਗਾ ਤੇ ਅਸੀਂ ਕੇਸਾਂ ਦੀ, ਦਸਤਾਰਾਂ ਦੀ ਬੇਅਦਬੀ ਨਹੀਂ ਕਰਾਉਣੀ। ਅਸੀਂ ਗੁਰੂ ਵੱਲੋਂ ਬਖਸ਼ੇ ਇਹ ਸਾਡੀਆਂ ਮੋਹਰਾਂ ਨੇ ਤੇ ਬਾਰ-ਬਾਰ ਅਸੀਂ ਅਪੀਲਾਂ ਵੀ ਨਹੀਂ ਕਰਨੀਆਂ। ਇਸ ਕਰਕੇ ਜਾਗਰਤ ਹੋਵੋ। ਪਹਿਲੀ ਗੱਲ ਤਾਂ ਇਹ, ਜਦੋਂ ਕੋਈ ਇੱਦਾਂ ਦੀ ਘਟਨਾ ਹੁੰਦੀ ਹੈ, ਲਾਗੇ ਤਮਾਸ਼ਬੀਨ ਜਿਹੜੇ ਖੜ੍ਹੇ ਸੀ, ਲਾਹਨਤ ਤਾਂ ਉਹਨਾਂ ਦੇ ਉੱਤੇ ਆ ਜਿਹੜੇ ਸ਼ਰੇਆਮ ਹੁੰਦੀ ਬੇਅਦਬੀ ਦੇਖ ਕੇ ਕੇਸਾਂ ਦੀ, ਕਕਾਰਾਂ ਦੀ ਤੇ ਗੂੰਗੇ ਬਣ ਕੇ ਖੜ੍ਹੇ ਸੀ, ਵੀਡੀਓ ਬਣਾ ਰਹੇ ਸੀਗੇ। ਸੋ ਇਸ ਕਰਕੇ ਰਹੋ ਵਿਚਾਰ, ਜੋ ਵੀ ਇਹ ਹੈਗੀ ਘਟਨਾ ਸਾਰੀ, ਇਸ ਘਟਨਾ ਦਾ ਜੋ ਕੁਛ ਵੀ ਪੱਖ ਹੈਗਾ ਸਾਰਾ ਉਹ ਸੰਗਤ ਸਾਹਮਣੇ ਆ ਗਿਆ, ਆ ਰਿਹਾ, ਆ ਜਾਊਗਾ। ਪਰ ਜਿਨ੍ਹਾਂ ਦੇ ਵੱਲੋਂ ਇਹ ਕਰਤੂਤ ਕੀਤੀ ਗਈ ਉਹਨਾਂ ਨੂੰ ਇਹ ਸਿੱਧੀ ਸਿੱਧੀ ਚੇਤਾਵਨੀ ਆ ਕਿ ਬੰਦੇ ਦੇ ਪੁੱਤਾਂ ਵਾਂਗੂ ਆਪਣੀ ਕੀਤੀ ਗਲਤੀ ਦਾ ਪਸ਼ਚਾਤਾਪ ਕਰੋ, ਨਹੀਂ ਤੇ ਫਿਰ ਜਿਵੇਂ ਮਹਾਰਾਜ ਹੁਕਮ ਕਰਨਗੇ ਬਣਦੀ ਸੇਵਾ ਕਰਾਂਗੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਵੀ ਕੁਝ ਆਪਣੇ ਸਿੱਖਾਂ ਦੇ ਵੱਲੋਂ ਕੁਝ ਨਿਹੰਗ ਸਿੰਘਾਂ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ, ਉਹਨਾਂ ਦੇ ਕੇਸਾਂ ਦੀ, ਬਾਣੇ ਦੀ, ਸ਼ਸਤਰਾਂ ਦੀ ਬੇਅਦਬੀ ਹੋਈ। ਮੋਹਾਲੀ ਦੀ ਕੋਈ ਘਟਨਾ ਵਾ, ਮਾਜਰੀ ਕੋਈ ਪਿੰਡ ਦੱਸਿਆ ਜਾ ਰਿਹਾ ਜਾਂ ਜਿਹੜਾ ਵੀ ਨਗਰ ਆ। ਪਹਿਲੀ ਗੱਲ ਤਾਂ ਇਹ ਵੀ ਜੇਕਰ ਕੋਈ ਸਿੰਘਾਂ ਦੇ ਵੱਲੋਂ ਗਲਤੀ ਕੀਤੀ ਗਈ ਹੋਊਗੀ, ਮੰਨ ਲੈਂਦੇ ਇੱਕ ਮਿੰਟ ਵਾਸਤੇ, ਤੇ ਠੀਕ ਆ, ਉਹਦੇ ਵਾਸਤੇ ਤੁਸੀਂ ਕਾਰਵਾਈ ਕਰੋ, ਬਣਦੀ ਕਾਰਵਾਈ ਜਿਹੜੀ ਕਰੋ, ਕਾਨੂੰਨੀ ਕਾਰਵਾਈ ਕਰ ਦਿਓ, ਜਾਂ ਕੋਈ ਚਾਰ ਬੰਦੇ ਬਿਠਾਓ ਸਿਆਣੇ, ਜੇ ਉਹਨਾਂ ਦੀ ਗਲਤੀ ਹੈ ਕੱਢੋ। ਹੁਣ ਜੇ ਇਹੋ ਹੀ ਕਿਤੇ ਕਿਸੇ ਸਿੰਘ ਨੇ ਸ਼ਸਤਰ ਕੱਢ ਕੇ ਗਾਟਾ ਲਾਇਆ ਹੁੰਦਾ ਨਾ ਕਿਸੇ ਦਾ, ਤੇ ਹੁਣ ਤੱਕ ਜਿੰਨੇ ਬੁੱਧੀਜੀਵੀ ਆ ਸਾਰਿਆਂ ਨੇ ਚੀਕ ਚਿਹਾੜਾ ਮਚਾ ਦੇਣਾ ਸੀ, ਇਸ ਸਮੇਤ ਢੱਡਰੀਆਂ ਵਾਲਾ, ਨੇਕੀ ਦੇ ਦੂਜੇ ਤੀਜੇ ਜਿੰਨੇ ਵੀ ਹੈਗੇ ਚਵਲ, ਵੀ ਹਾਏ ਨਿਹੰਗਾਂ ਨੇ ਬੰਦਾ ਵੱਢਤਾ, ਹਾਏ ਨਿਹੰਗਾਂ ਨੇ ਬੰਦਾ ਵੱਢਤਾ। ਹੁਣ ਉਹਨਾਂ ਦੇ ਕੇਸਾਂ ਦੀ ਬੇਅਦਬੀ ਹੋਈ ਆ, ਕਕਾਰਾਂ ਦੀ ਹੋਈ, ਸ਼ਸਤਰਾਂ ਦੀ ਹੋਈ, ਬਾਣੇ ਦੀ ਹੋਈ, ਕੇਸਾਂ ਤੋਂ ਫੜ ਕੇ ਧੋਇਆ ਗਿਆ। ਹੁਣ ਕਿਸੇ ਦੀ ਜ਼ਬਾਨ ਨਹੀਂ ਜਿਹੜੀ ਚੱਲਣੀ, ਸਭ ਗੂੰਗੇ ਹੋ ਜਾਣੇ ਆ। ਕਿਉਂ? ਕਿਉਂਕਿ ਹੁਣ ਨਿਹੰਗ ਸਿੰਘਾਂ ਦੇ ਨਾਲ ਹੋਇਆ, ਬਾਣੇ ਵਾਲੇ ਸਿੰਘਾਂ ਨਾਲ ਹੋਇਆ। ਇਸ ਕਰਕੇ ਇੱਕ ਤਾਂ ਜਿਹੜੇ ਅਖੌਤੀ ਬੁੱਧੀਜੀਵੀ ਨੇ, ਇਹ ਆਪਣੀ ਮੱਤ ਦੇ ਉੱਤੋਂ ਪਰਦਾ ਚੱਕਿਆ ਕਰੋ। ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਆ ਉਦੋਂ ਘੱਟੋ ਘੱਟ ਇਹ ਵਿਚਾਰਿਆ ਕਰੋ ਵੀ ਕਾਰਨ ਕੀ ਹੋਇਆ। ਜੇਕਰ ਕੋਈ ਸਿੰਘਾਂ ਦੇ ਵੱਲੋਂ ਵਾਧਾ ਵੀ ਕੀਤਾ ਗਿਆ ਸੀਗਾ ਤੇ ਫਿਰ ਜਿਹੜੇ ਆ ਕਾਨੂੰਨੀ ਚਾਰਜੋਈ ਦਾ ਰੌਲਾ ਪਾਉਂਦੇ ਹੁੰਦੇ ਵੀ ਹਾਏ ਜੀ ਕਾਨੂੰਨੀ ਕਾਰਵਾਈ ਕਿਉਂ ਨਹੀਂ ਕਰਾਈ, ਹਾਏ ਸਿੰਘਾਂ ਨੇ ਆਪ ਕਿਉਂ ਫੈਸਲਾ ਕੀਤਾ, ਫਿਰ ਉਹਨਾਂ ਨੂੰ ਕਹੋ ਜਿਨ੍ਹਾਂ ਨੇ ਸਿੰਘਾਂ ਦੇ ਉੱਤੇ ਹਮਲਾ ਕੀਤਾ। ਇਸ ਕਰਕੇ ਇੱਕ ਤਾਂ ਇਹ, ਦੂਸਰਾ ਜਿਨ੍ਹਾਂ ਦੇ ਵੱਲੋਂ ਇਹ ਕਰਤੂਤ ਕੀਤੀ ਗਈ ਹੈ ਉਹਨਾਂ ਨੂੰ ਇਹ ਬੜੀ ਸਿੱਧੇ ਲਫ਼ਜ਼ਾਂ 'ਚ ਚੇਤਾਵਨੀ ਆ ਕਿ ਬੰਦੇ ਦੇ ਪੁੱਤਾਂ ਵਾਂਗੂ ਆਪਣੀ ਕੀਤੀ ਹੋਈ ਗਲਤੀ ਦਾ ਪਸ਼ਚਾਤਾਪ ਕਰੋ, ਪੰਥ ਕੋਲੋਂ, ਉਹਨਾਂ ਸਿੰਘਾਂ ਕੋਲੋਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਮਾਫੀ ਮੰਗੋ, ਤੇ ਕੀ ਕਰਨਾ ਵਾ ਕੀ ਨਹੀਂ ਕਰਨਾ ਉਹ ਪੰਥ ਫੈਸਲਾ ਕਰੂਗਾ, ਮਾਫੀ ਦੇਣੀ ਜਾਂ ਨਹੀਂ ਦੇਣੀ। ਪਰ ਜੇਕਰ ਤੁਸੀਂ ਕਿਸੇ ਭੁਲੇਖੇ ਦੇ ਵਿੱਚ ਹੋ ਵੀ ਤੁਸੀਂ ਚੰਦ ਭੇਡਾਂ ਨੇ ਇਕੱਠੀਆਂ ਹੋ ਕੇ ਚਾਰ ਸਿੰਘਾਂ ਨੂੰ ਹੱਥ ਪਾ ਲਿਆ ਤੇ ਬਾਅਦ 'ਚ ਤੁਸੀਂ ਭੱਜੇ ਫਿਰੋਗੇ, ਬਾਜੋਗੇ, ਇਹ ਤੁਹਾਡਾ ਬਹੁਤ ਵੱਡਾ ਭੁਲੇਖਾ। ਮਹਾਰਾਜ ਦੀ ਕਿਰਪਾ ਰਵੇ, ਜਿਵੇਂ ਮਹਾਰਾਜ ਫਿਰ ਸੇਵਾ ਲੈਣਗੇ ਜ਼ਰੂਰ ਸੇਵਾ ਕਰਾਂਗੇ, ਪਰ ਤੁਹਾਨੂੰ ਇਹ ਦੱਸਾਂਗੇ ਵੀ ਬਾਣੀ ਨੂੰ ਹੱਥ ਕਿੱਦਾਂ ਪਾਈਦਾ। ਸੋ ਇਸ ਕਰਕੇ ਚੇਤਾਵਨੀ ਉਹਨਾਂ ਲੋਕਾਂ ਨੂੰ ਆ ਜਿਹੜੇ ਸਮਝਦੇ ਨੇ ਵੀ ਅਸੀਂ ਜੋ ਮਰਜ਼ੀ ਕਰਾਂਗੇ, ਜਦੋਂ ਜੀ ਕਰੂਗਾ ਕਕਾਰਾਂ ਦੀ, ਕੇਸਾਂ ਦੀ, ਦਸਤਾਰਾਂ ਦੀ ਬੇਅਦਬੀ ਕਰਾਂਗੇ ਤੇ ਸਾਨੂੰ ਕੋਈ ਹੱਥ ਨਹੀਂ ਪਾਊਗਾ। ਅਸੀਂ ਕਿਸੇ ਕਾਨੂੰਨ ਕੋਲ, ਪ੍ਰਸ਼ਾਸਨ ਕੋਲ ਨਹੀਂ ਜਾਣਾ, ਅਸੀਂ ਜੋ ਫੈਸਲਾ ਕਰਾਂਗੇ ਫਿਰ ਆਪ ਕਰਾਂਗੇ। ਅਸੀਂ ਇਹ ਚਾਹੁੰਦੇ ਨਹੀਂ, ਪਰ ਜੇ ਸਾਨੂੰ ਬਾਰ-ਬਾਰ ਮਜਬੂਰ ਕੀਤਾ ਜਾਊਗਾ ਤੇ ਅਸੀਂ ਕੇਸਾਂ ਦੀ, ਦਸਤਾਰਾਂ ਦੀ ਬੇਅਦਬੀ ਨਹੀਂ ਕਰਾਉਣੀ। ਅਸੀਂ ਗੁਰੂ ਵੱਲੋਂ ਬਖਸ਼ੇ ਇਹ ਸਾਡੀਆਂ ਮੋਹਰਾਂ ਨੇ ਤੇ ਬਾਰ-ਬਾਰ ਅਸੀਂ ਅਪੀਲਾਂ ਵੀ ਨਹੀਂ ਕਰਨੀਆਂ। ਇਸ ਕਰਕੇ ਜਾਗਰਤ ਹੋਵੋ। ਪਹਿਲੀ ਗੱਲ ਤਾਂ ਇਹ, ਜਦੋਂ ਕੋਈ ਇੱਦਾਂ ਦੀ ਘਟਨਾ ਹੁੰਦੀ ਹੈ, ਲਾਗੇ ਤਮਾਸ਼ਬੀਨ ਜਿਹੜੇ ਖੜ੍ਹੇ ਸੀ, ਲਾਹਨਤ ਤਾਂ ਉਹਨਾਂ ਦੇ ਉੱਤੇ ਆ ਜਿਹੜੇ ਸ਼ਰੇਆਮ ਹੁੰਦੀ ਬੇਅਦਬੀ ਦੇਖ ਕੇ ਕੇਸਾਂ ਦੀ, ਕਕਾਰਾਂ ਦੀ, ਤੇ ਗੂੰਗੇ ਬਣ ਕੇ ਖੜ੍ਹੇ ਸੀ, ਵੀਡੀਓ ਬਣਾ ਰਹੇ ਸੀਗੇ। ਸੋ ਇਸ ਕਰਕੇ ਰਹੋ ਵਿਚਾਰ, ਜੋ ਵੀ ਇਹ ਹੈਗੀ ਘਟਨਾ ਸਾਰੀ, ਇਸ ਘਟਨਾ ਦਾ ਜੋ ਕੁਛ ਵੀ ਪੱਖ ਹੈਗਾ ਸਾਰਾ ਉਹ ਸੰਗਤ ਸਾਹਮਣੇ ਆ ਗਿਆ, ਆ ਰਿਹਾ, ਆ ਜਾਊਗਾ। ਪਰ ਜਿਨ੍ਹਾਂ ਦੇ ਵੱਲੋਂ ਇਹ ਕਰਤੂਤ ਕੀਤੀ ਗਈ ਉਹਨਾਂ ਨੂੰ ਇਹ ਸਿੱਧੀ ਸਿੱਧੀ ਚੇਤਾਵਨੀ ਆ ਕਿ ਬੰਦੇ ਦੇ ਪੁੱਤਾਂ ਵਾਂਗੂ ਆਪਣੀ ਕੀਤੀ ਗਲਤੀ ਦਾ ਪਸ਼ਚਾਤਾਪ ਕਰੋ, ਨਹੀਂ ਤੇ ਫਿਰ ਜਿਵੇਂ ਮਹਾਰਾਜ ਹੁਕਮ ਕਰਨਗੇ ਬਣਦੀ ਸੇਵਾ ਕਰਾਂਗੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਵੀ ਕੁਝ ਆਪਣੇ ਸਿੱਖਾਂ ਦੇ ਵੱਲੋਂ ਕੁਝ ਨਿਹੰਗ ਸਿੰਘਾਂ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ, ਉਹਨਾਂ ਦੇ ਕੇਸਾਂ ਦੀ, ਬਾਣੇ ਦੀ, ਸ਼ਸਤਰਾਂ ਦੀ ਬੇਅਦਬੀ ਹੋਈ। ਮੋਹਾਲੀ ਦੀ ਕੋਈ ਘਟਨਾ ਵਾ, ਮਾਜਰੀ ਕੋਈ ਪਿੰਡ ਦੱਸਿਆ ਜਾ ਰਿਹਾ ਜਾਂ ਜਿਹੜਾ ਵੀ ਨਗਰ ਆ। ਪਹਿਲੀ ਗੱਲ ਤਾਂ ਇਹ ਵੀ ਜੇਕਰ ਕੋਈ ਸਿੰਘਾਂ ਦੇ ਵੱਲੋਂ ਗਲਤੀ ਕੀਤੀ ਗਈ ਹੋਊਗੀ, ਮੰਨ ਲੈਂਦੇ ਇੱਕ ਮਿੰਟ ਵਾਸਤੇ, ਤੇ ਠੀਕ ਆ, ਉਹਦੇ ਵਾਸਤੇ ਤੁਸੀਂ ਕਾਰਵਾਈ ਕਰੋ, ਬਣਦੀ ਕਾਰਵਾਈ ਜਿਹੜੀ ਕਰੋ, ਕਾਨੂੰਨੀ ਕਾਰਵਾਈ ਕਰ ਦਿਓ ਜਾਂ ਕੋਈ ਚਾਰ ਬੰਦੇ ਬਿਠਾਓ ਸਿਆਣੇ, ਜੇ ਉਹਨਾਂ ਦੀ ਗਲਤੀ ਹੈ ਕੱਢੋ। ਹੁਣ ਜੇ ਇਹੋ ਹੀ ਕਿਤੇ ਕਿਸੇ ਸਿੰਘ ਨੇ ਸ਼ਸਤਰ ਕੱਢ ਕੇ ਗਾਟਾ ਲਾਇਆ ਹੁੰਦਾ ਨਾ ਕਿਸੇ ਦਾ, ਤੇ ਹੁਣ ਤੱਕ ਜਿੰਨੇ ਬੁੱਧੀਜੀਵੀ ਆ ਸਾਰਿਆਂ ਨੇ ਚੀਕ ਚਿਹਾੜਾ ਮਚਾ ਦੇਣਾ ਸੀ, ਇਸ ਸਮੇਤ ਢੱਡਰੀਆਂ ਵਾਲਾ, ਨੇਕੀ ਦੇ ਦੂਜੇ ਤੀਜੇ ਜਿੰਨੇ ਵੀ ਹੈਗੇ ਚਵਲ, ਵੀ ਹਾਏ ਨਿਹੰਗਾਂ ਨੇ ਬੰਦਾ ਵੱਢਤਾ, ਹਾਏ ਨਿਹੰਗਾਂ ਨੇ ਬੰਦਾ ਵੱਢਤਾ। ਹੁਣ ਉਹਨਾਂ ਦੇ ਕੇਸਾਂ ਦੀ ਬੇਅਦਬੀ ਹੋਈ ਆ, ਕਕਾਰਾਂ ਦੀ ਹੋਈ, ਸ਼ਸਤਰਾਂ ਦੀ ਹੋਈ, ਬਾਣੇ ਦੀ ਹੋਈ, ਕੇਸਾਂ ਤੋਂ ਫੜ ਕੇ ਧੋਇਆ ਗਿਆ। ਹੁਣ ਕਿਸੇ ਦੀ ਜ਼ਬਾਨ ਨਹੀਂ ਜਿਹੜੀ ਚੱਲਣੀ, ਸਭ ਗੂੰਗੇ ਹੋ ਜਾਣੇ ਆ। ਕਿਉਂ? ਕਿਉਂਕਿ ਹੁਣ ਨਿਹੰਗ ਸਿੰਘਾਂ ਦੇ ਨਾਲ ਹੋਇਆ, ਬਾਣੇ ਵਾਲੇ ਸਿੰਘਾਂ ਨਾਲ ਹੋਇਆ। ਇਸ ਕਰਕੇ ਇੱਕ ਤਾਂ ਜਿਹੜੇ ਅਖੌਤੀ ਬੁੱਧੀਜੀਵੀ ਨੇ, ਇਹ ਆਪਣੀ ਮੱਤ ਦੇ ਉੱਤੋਂ ਪਰਦਾ ਚੱਕਿਆ ਕਰੋ। ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਆ ਉਦੋਂ ਘੱਟੋ ਘੱਟ ਇਹ ਵਿਚਾਰਿਆ ਕਰੋ ਵੀ ਕਾਰਨ ਕੀ ਹੋਇਆ। ਜੇਕਰ ਕੋਈ ਸਿੰਘਾਂ ਦੇ ਵੱਲੋਂ ਵਾਧਾ ਵੀ ਕੀਤਾ ਗਿਆ ਸੀਗਾ ਤੇ ਫਿਰ ਜਿਹੜੇ ਆ ਕਾਨੂੰਨੀ ਚਾਰਜੋਈ ਦਾ ਰੌਲਾ ਪਾਉਂਦੇ ਹੁੰਦੇ ਵੀ ਹਾਏ ਜੀ ਕਾਨੂੰਨੀ ਕਾਰਵਾਈ ਕਿਉਂ ਨਹੀਂ ਕਰਾਈ, ਹਾਏ ਸਿੰਘਾਂ ਨੇ ਆਪ ਕਿਉਂ ਫੈਸਲਾ ਕੀਤਾ, ਫਿਰ ਉਹਨਾਂ ਨੂੰ ਕਹੋ ਜਿਨ੍ਹਾਂ ਨੇ ਸਿੰਘਾਂ ਦੇ ਉੱਤੇ ਹਮਲਾ ਕੀਤਾ। ਇਸ ਕਰਕੇ ਇੱਕ ਤਾਂ ਇਹ, ਦੂਸਰਾ ਜਿਨ੍ਹਾਂ ਦੇ ਵੱਲੋਂ ਇਹ ਕਰਤੂਤ ਕੀਤੀ ਗਈ ਹੈ ਉਹਨਾਂ ਨੂੰ ਇਹ ਬੜੀ ਸਿੱਧੇ ਲਫ਼ਜ਼ਾਂ 'ਚ ਚੇਤਾਵਨੀ ਆ ਕਿ ਬੰਦੇ ਦੇ ਪੁੱਤਾਂ ਵਾਂਗੂ ਆਪਣੀ ਕੀਤੀ ਹੋਈ ਗਲਤੀ ਦਾ ਪਸ਼ਚਾਤਾਪ ਕਰੋ, ਪੰਥ ਕੋਲੋਂ, ਉਹਨਾਂ ਸਿੰਘਾਂ ਕੋਲੋਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਮਾਫੀ ਮੰਗੋ ਤੇ ਕੀ ਕਰਨਾ ਵਾ ਕੀ ਨਹੀਂ ਕਰਨਾ ਉਹ ਪੰਥ ਫੈਸਲਾ ਕਰੂਗਾ, ਮਾਫੀ ਦੇਣੀ ਜਾਂ ਨਹੀਂ ਦੇਣੀ। ਪਰ ਜੇਕਰ ਤੁਸੀਂ ਕਿਸੇ ਭੁਲੇਖੇ ਦੇ ਵਿੱਚ ਹੋ ਵੀ ਤੁਸੀਂ ਚੰਦ ਭੇਡਾਂ ਨੇ ਇਕੱਠੀਆਂ ਹੋ ਕੇ ਚਾਰ ਸਿੰਘਾਂ ਨੂੰ ਹੱਥ ਪਾ ਲਿਆ ਤੇ ਬਾਅਦ 'ਚ ਤੁਸੀਂ ਭੱਜੇ ਫਿਰੋਗੇ, ਬਾਜੋਗੇ, ਇਹ ਤੁਹਾਡਾ ਬਹੁਤ ਵੱਡਾ ਭੁਲੇਖਾ। ਮਹਾਰਾਜ ਦੀ ਕਿਰਪਾ ਰਵੇ, ਜਿਵੇਂ ਮਹਾਰਾਜ ਫਿਰ ਸੇਵਾ ਲੈਣਗੇ ਜ਼ਰੂਰ ਸੇਵਾ ਕਰਾਂਗੇ, ਪਰ ਤੁਹਾਨੂੰ ਇਹ ਦੱਸਾਂਗੇ ਵੀ ਬਾਣੀ ਨੂੰ ਹੱਥ ਕਿੱਦਾਂ ਪਾਈਦਾ। ਸੋ ਇਸ ਕਰਕੇ ਚੇਤਾਵਨੀ ਉਹਨਾਂ ਲੋਕਾਂ ਨੂੰ ਆ ਜਿਹੜੇ ਸਮਝਦੇ ਨੇ ਵੀ ਅਸੀਂ ਜੋ ਮਰਜ਼ੀ ਕਰਾਂਗੇ, ਜਦੋਂ ਜੀ ਕਰੂਗਾ ਕਕਾਰਾਂ ਦੀ, ਕੇਸਾਂ ਦੀ, ਦਸਤਾਰਾਂ ਦੀ ਬੇਅਦਬੀ ਕਰਾਂਗੇ ਤੇ ਸਾਨੂੰ ਕੋਈ ਹੱਥ ਨਹੀਂ ਪਾਊਗਾ। ਅਸੀਂ ਕਿਸੇ ਕਾਨੂੰਨ ਕੋਲ, ਪ੍ਰਸ਼ਾਸਨ ਕੋਲ ਨਹੀਂ ਜਾਣਾ, ਅਸੀਂ ਜੋ ਫੈਸਲਾ ਕਰਾਂਗੇ ਫਿਰ ਆਪ ਕਰਾਂਗੇ। ਅਸੀਂ ਇਹ ਚਾਹੁੰਦੇ ਨਹੀਂ, ਪਰ ਜੇ ਸਾਨੂੰ ਬਾਰ-ਬਾਰ ਮਜਬੂਰ ਕੀਤਾ ਜਾਊਗਾ ਤੇ ਅਸੀਂ ਕੇਸਾਂ ਦੀ, ਦਸਤਾਰਾਂ ਦੀ ਬੇਅਦਬੀ ਨਹੀਂ ਕਰਾਉਣੀ। ਅਸੀਂ ਗੁਰੂ ਵੱਲੋਂ ਬਖਸ਼ੇ ਇਹ ਸਾਡੀਆਂ ਮੋਹਰਾਂ ਨੇ ਤੇ ਬਾਰ-ਬਾਰ ਅਸੀਂ ਅਪੀਲਾਂ ਵੀ ਨਹੀਂ ਕਰਨੀਆਂ। ਇਸ ਕਰਕੇ ਜਾਗਰਤ ਹੋਵੋ। ਪਹਿਲੀ ਗੱਲ ਤਾਂ ਇਹ, ਜਦੋਂ ਕੋਈ ਇੱਦਾਂ ਦੀ ਘਟਨਾ ਹੁੰਦੀ ਹੈ, ਲਾਗੇ ਤਮਾਸ਼ਬੀਨ ਜਿਹੜੇ ਖੜ੍ਹੇ ਸੀ, ਲਾਹਨਤ ਤਾਂ ਉਹਨਾਂ ਦੇ ਉੱਤੇ ਆ ਜਿਹੜੇ ਸ਼ਰੇਆਮ ਹੁੰਦੀ ਬੇਅਦਬੀ ਦੇਖ ਕੇ ਕੇਸਾਂ ਦੀ, ਕਕਾਰਾਂ ਦੀ ਤੇ ਗੂੰਗੇ ਬਣ ਕੇ ਖੜ੍ਹੇ ਸੀ, ਵੀਡੀਓ ਬਣਾ ਰਹੇ ਸੀਗੇ। ਸੋ ਇਸ ਕਰਕੇ ਰਹੋ ਵਿਚਾਰ, ਜੋ ਵੀ ਇਹ ਹੈਗੀ ਘਟਨਾ ਸਾਰੀ, ਇਸ ਘਟਨਾ ਦਾ ਜੋ ਕੁਛ ਵੀ ਪੱਖ ਹੈਗਾ ਸਾਰਾ ਉਹ ਸੰਗਤ ਸਾਹਮਣੇ ਆ ਗਿਆ, ਆ ਰਿਹਾ, ਆ ਜਾਊਗਾ। ਪਰ ਜਿਨ੍ਹਾਂ ਦੇ ਵੱਲੋਂ ਇਹ ਕਰਤੂਤ ਕੀਤੀ ਗਈ ਉਹਨਾਂ ਨੂੰ ਇਹ ਸਿੱਧੀ ਸਿੱਧੀ ਚੇਤਾਵਨੀ ਆ ਕਿ ਬੰਦੇ ਦੇ ਪੁੱਤਾਂ ਵਾਂਗੂ ਆਪਣੀ ਕੀਤੀ ਗਲਤੀ ਦਾ ਪਸ਼ਚਾਤਾਪ ਕਰੋ, ਨਹੀਂ ਤੇ ਫਿਰ ਜਿਵੇਂ ਮਹਾਰਾਜ ਹੁਕਮ ਕਰਨਗੇ ਬਣਦੀ ਸੇਵਾ ਕਰਾਂਗੇ। ਧੰਨਵਾਦ।